ਸੋ ਆਪਾਂ ਬੜੀ ਤਿਆਰੀਆਂ ਕੀਤੀਆਂ ਹੈ ਕਿ ਆਪਣੇ ਬਹੁਤ ਗਿਫਟ ਵੀ ਆ, sponsors, and we have some awesome performances, including ਇਸ਼ਤ ਇਸ਼ਤ ਨੇ ਵੀ ਆਉਣਾ ਆ। ਆਪਣੇ ਪਰਫਾਰਮਰ ਕਾਫੀ, ਆਪਾਂ ਵੀ ਪਰਫਾਰਮੈਂਸ ਕਰਨੀ ਆ ਆਪਣੀ ਕੌਰ ਸੰਗੀਤ ਦੀ, um and we're just ex- really excited. Community ਤੋਂ ਪਤਾ ਲੱਗਾ ਕਿ ਇੰਨੇ ਜ਼ਿਆਦਾ ਹੈਗੇ ਵੀ ਨਹੀਂ ਲੋਕੇ, especially our age and younger, right? ਆਪਣੇ ਤੋਂ ਛੋਟੇ ਜਿਹੜੇ ਹੈਗੇ ਆ, ਉਹ ਹੁਣ ਕਾਫੀ ਗਿੱਧੇ ਨੇ ਭੰਗੜੇ ਦੇ ਵਿੱਚ ਹੈਗੇ, ਪਰ ਉਹਨਾਂ ਨੂੰ ਬੋਲੀਆਂ ਐਕਚੁਅਲੀ ਗਾਉਣੀਆਂ ਨਹੀਂ ਆਉਂਦੀਆਂ ਜਾਂ ਤਾਂ um, ਗੀਤ ਗਾਉਣੇ ਨਹੀਂ ਆਉਂਦੇ। ਜੇ ਆਉਂਦੇ ਵੀ ਆ, ਉਹ ਸ਼ਾਈ ਰਹਿੰਦੇ ਆ, ਰਾਈਟ? ਸੋ ਆਪਾਂ ਇਦਾਂ ਚਾਹੁੰਦੇ ਆ ਕਿ ਉਹ ਪਿੱਛੇ ਨਾ ਰਹਿਣ, ਆਪਣੇ ਇਵੈਂਟ ਤੇ ਆਉਣ, ਫਿਰ ਉਹਨਾਂ ਨੂੰ ਹੌਸਲਾ ਦਈਏ ਕਿ ਤੁਸੀਂ ਵੀ ਕਰੋ, 'cause ਕਈਆਂ ਨੂੰ ਪਤਾ ਹੈ ਬਟ ਉਹ ਆਉਂਦੇ ਨਹੀਂ ਉੱਪਰ, ਰਾਈਟ? ਸੋ ਆਪਾਂ ਜਦੋਂ ਹੈਲਪ ਜਦੋਂ ਇਵੈਂਟ ਤੇ ਆਪਾਂ ਜਾਂਦੇ ਵੀ ਬੁਲਾਉਂਦੇ ਆ, ਪਿੱਛੇ ਪਿੱਛੇ ਕਈ ਵਾਰੀ ਰਹਿੰਦੇ ਆ ਨਾ। ਫਿਰ ਆਪਾਂ ਗੋਲ ਇਦਾਂ ਹੈ ਕਿ ਅ, ਸਾਰੇ ਨਾਲ ਮਿਲ ਕੇ ਕਰਨ ਨਾ ਆਪਣੀ ਕਮਿਊਨਿਟੀ ਨੂੰ ਗਾਂਹ ਵਧਾਉਣ।
So it's going to be a little mix, you know, because young ਨਿਆਣੇ ਵੀ ਬਹੁਤ ਹੋਊਗੇ and of course ਸਾਡੇ ਮਾਮਾ, grandparents, ਅਸੀਂ ਚਾਹੁੰਦੇ ਸਾਰੇ ਪਹੁੰਚਣ।
ਤੇ ਇੱਕ ਮੈਂ ਮਾਵਾਂ ਲਈ ਵੀ ਇੱਕ ਗਾਣਾ ਲਿਖਿਆ ਹੋਇਆ, ਜਿਹੜਾ ਮੈਂ ਥੋੜ੍ਹੀ ਆਪਣੀ ਮੰਮੀ ਤੋਂ ਵੀ ਹੈਲਪ ਲਈ ਸੀ ਲਿਖਣ ਦੇ ਵਿੱਚ। ਤੁਸੀਂ ਆਪਣੀ ਮੰਮੀ ਡੈਡੀ ਦੇ ਕੋਲ ਰਹਿੰਦੇ ਹੋ ਤੇ ਉਹਨਾਂ ਦੀ ਵੈਲਿਊ ਕਰਿਆ ਕਰੋ ਤੇ ਉਹਨਾਂ ਨੂੰ ਫੋਰ ਗ੍ਰਾਂਟਡ ਨਾ ਲਿਆ ਕਰੋ ਤੇ ਆਪਣਾ ਪਿਆਰ ਵੰਡੋ, ਬਸ ਹੋਰ ਤਾਂ ਕੀ ਹੈ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ।
ਸਤਿ ਸ਼੍ਰੀ ਅਕਾਲ ਜੀ। ਮੇਲਾ ਮਾਵਾਂ ਧੀਆਂ ਦਾ ਤੁਹਾਡੇ ਲਈ ਬਹੁਤ ਕੁਝ ਲੈ ਕੇ ਆ ਰਿਹਾ ਹੈ। ਸਰੀ ਦੇ ਵਿੱਚ ਬਹੁਤ ਸਾਰੇ ਇਵੈਂਟ ਹੋਣ ਜਾ ਰਹੇ ਨੇ ਮਾਵਾਂ ਧੀਆਂ ਦੇ, ਖਾਸ ਕਰਕੇ Mothers Day ਦੇ ਮੌਕੇ ਦੇ ਉੱਤੇ। ਪਰ ਕੋਰ ਗਰੁੱਪ ਯਾਨੀ ਕਿ ਕੌਰ ਸੰਗੀਤ ਦੀ ਟੀਮ ਨੇ ਪੂਰੀ ਤਿਆਰੀ ਖਿੱਚੀ ਹੋਈ ਹੈ। ਇਹਨਾਂ ਦੇ ਇਵੈਂਟ ਦੇ ਵਿੱਚ ਕੀ ਕੁਝ ਰਹੇਗਾ ਖਾਸ, ਆਓ ਇਹਨਾਂ ਦੀ ਟੀਮ ਦੇ ਨਾਲ ਕਰਦੇ ਹਾਂ ਕੁਝ ਗੱਲਾਂ ਬਾਤਾਂ, ਕਿਉਂਕਿ ਇਸ ਵੇਲੇ ਮੇਰੇ ਨਾਲ ਰਮਨ, ਗੁਰਪ੍ਰੀਤ ਤੇ ਸਿੰਗਰ ਯਾਨੀ ਕਿ ਜਿਹੜੇ ਕਲਾਕਾਰ ਨੇ ਇਸ਼ਤ ਚੀਮਾ ਜੀ, ਇਹ ਮੌਜੂਦ ਨੇ। ਖਾਸ ਕਰਕੇ ਇਹਨਾਂ ਤੋਂ ਮਾਵਾਂ ਧੀਆਂ ਦੇ ਨਾਲ ਰਿਲੇਟਡ ਇਹਨਾਂ ਦੇ ਕੋਲ ਕਿਹੜੇ Song ਨੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਸਮਾਂ ਬੰਨ੍ਹਣਾ ਹੈ, ਉਹ ਜ਼ਰੂਰ ਅਸੀਂ ਸੁਣਾਂਗੇ ਵੀ। ਰਮਨ, ਸਭ ਤੋਂ ਪਹਿਲਾਂ ਤੁਹਾਡੇ ਤੋਂ ਸਵਾਲ ਕਰਾਂਗੇ, ਅ, ਤੁਹਾਡਾ ਇਵੈਂਟ ਹੋਣ ਜਾ ਰਿਹਾ, ਇਸ ਇਵੈਂਟ ਨੂੰ ਲੈ ਕੇ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ?
ਸੋ ਆਪਾਂ ਬੜੀ ਤਿਆਰੀਆਂ ਕੀਤੀਆਂ ਹੈ ਕਿ ਆਪਣੇ ਬਹੁਤ ਗਿਫਟ ਵੀ ਆ, sponsors, and we have some awesome performances, including ਇਸ਼ਤ ਇਸ਼ਤ ਨੇ ਵੀ ਆਉਣਾ ਆ। ਆਪਣੇ ਪਰਫਾਰਮਰ ਕਾਫੀ, ਆਪਾਂ ਵੀ ਪਰਫਾਰਮੈਂਸ ਕਰਨੀ ਆ ਆਪਣੀ ਕੌਰ ਸੰਗੀਤ ਦੀ, um and we're just ex- really excited.
Okay, ਸੋ ਤਿਆਰੀਆਂ ਦੇ ਨਾਲ ਨਾਲ ਅ, ਤੁਹਾਡੀ ਟਿਕਟ ਵਗੈਰਾ ਵੀ ਚਲੋ ਅਸੀਂ ਸੁਣੀ ਹੈ। ਇੱਥੇ ਨਾ ਬਹੁਤ ਸਾਰੇ ਇਵੈਂਟ ਹੋ ਰਹੇ ਨੇ ਸਰੀ ਦੇ ਵਿੱਚ Mothers Day ਮੌਕੇ ਦੇ ਉੱਤੇ, ਸੋ ਜਿਨ੍ਹਾਂ ਨੇ ਵੀ ਆਣਾ ਹੈ ਉਹ ਤੁਹਾਡਾ ਸ਼ੋਅ ਦੇਖਣ ਕਿਉਂ ਆਉਣ?
ਸੋ ਗੁਰਪ੍ਰੀਤ ਨਾਲ ਮੈਂ ਆਪਾਂ ਜਦੋਂ ਕੌਰ ਸੰਗੀਤ ਸ਼ੁਰੂ ਕੀਤਾ ਸੀ, ਆਪਾਂ ਇਦਾਂ ਕੀਤਾ ਸੀ ਕਿ ਆਪਣੀ ਏਜ ਦੇ ਕੋਈ ਇੰਨੇ ਹੈਗੇ ਨਹੀਂ ਜਿਹੜੇ ਗਾ- ਗੀਤ ਗਾਉਂਦੇ ਆ, um ਬੋਲੀਆਂ ਪਾਉਂਦੇ ਆ। ਸੋ ਆਪਾਂ ਤਾਂ ਹੀ ਸ਼ੁਰੂ ਕੀਤਾ ਸੀ ਨਾ ਆਪਣੀ ਕਮਿਊਨਿਟੀ ਤੋਂ ਪਤਾ ਲੱਗਾ ਕਿ ਇੰਨੇ ਜ਼ਿਆਦਾ ਹੈਗੇ ਵੀ ਨਹੀਂ ਲੋਕੀ, especially our age and younger, right? ਆਪਣੇ ਤੋਂ ਛੋਟੇ ਜਿਹੜੇ ਹੈਗੇ ਆ, ਉਹ ਹੁਣ ਕਾਫੀ ਗਿੱਧੇ ਨਾਲ ਭੰਗੜੇ ਦੇ ਵਿੱਚ ਹੈਗੇ, ਪਰ ਉਹਨਾਂ ਨੂੰ ਬੋਲੀਆਂ ਐਕਚੁਅਲੀ ਗਾਉਣੀਆਂ ਨਹੀਂ ਆਉਂਦੀਆਂ ਜਾਂ ਤਾਂ ਅਮ, ਗੀਤ ਗਾਉਣੇ ਨਹੀਂ ਆਉਂਦੇ। ਜੇ ਆਉਂਦੇ ਵੀ ਆ, ਉਹ ਸ਼ਾਈ ਰਹਿੰਦੇ ਆ, ਰਾਈਟ? ਸੋ ਆਪਾਂ ਇਦਾਂ ਚਾਹੁੰਦੇ ਆ ਕਿ ਉਹ ਪਿੱਛੇ ਨਾ ਰਹਿਣ, ਆਪਣੇ ਇਵੈਂਟ ਤੇ ਆਉਣ, ਫਿਰ ਉਹਨਾਂ ਨੂੰ ਹੌਸਲਾ ਦਈਏ ਕਿ ਤੁਸੀਂ ਵੀ ਕਰੋ, 'cause ਕਈਆਂ ਨੂੰ ਪਤਾ ਹੈ ਬਟ ਉਹ ਆਉਂਦੇ ਨਹੀਂ ਉੱਪਰ, ਰਾਈਟ? ਸੋ ਆਪਾਂ ਜਦੋਂ ਹੈਲਪ ਜਦੋਂ ਇਵੈਂਟ ਤੇ ਆਪਾਂ ਜਾਂਦੇ ਵੀ ਬੁਲਾਉਂਦੇ ਆ, ਪਿੱਛੇ ਪਿੱਛੇ ਕਈ ਵਾਰੀ ਰਹਿੰਦੇ ਆ ਨਾ। ਫਿਰ ਆਪਾਂ ਗੋਲ ਇਦਾਂ ਹੈ ਕਿ ਅ, ਸਾਰੇ ਨਾਲ ਮਿਲ ਕੇ ਕਰਨ ਨਾ ਆਪਣੀ ਕਮਿਊਨਿਟੀ ਨੂੰ ਗਾਂਹ ਵਧਾਉਣ।
ਜੀ, thank you Gurpreet. Gurpreet, ਤਿਆਰੀਆਂ ਤਾਂ ਚਲੋ ਰਮਨ ਨੇ ਦੱਸ ਦਿੱਤੀਆਂ ਨੇ ਕੀ ਕੀਤੀਆਂ ਨੇ। ਹੁਣ ਇਹ ਦੱਸੋ ਕਿ ਇੰਨੇ ਸਾਰੇ ਦਰਸ਼ਕਾਂ ਨੇ ਉੱਥੋਂ ਪਹੁੰਚਣਾ ਹੈਗਾ ਤੇ ਉਹਨਾਂ ਵਾਸਤੇ ਖਾਣ ਪੀਣ ਦੀ ਕੀ ਤਿਆਰੀ ਕੀਤੀ ਗਈ ਹੈ, ਟਿਕਟ ਕਿੰਨੀ ਹੋਏਗੀ, ਚਾਹ ਪਕੌੜਿਆਂ ਦਾ ਕੀ ਅਰੇਂਜ ਕੀਤਾ?
<laughs> ਚਾਹ ਪਕੌੜੇ ਤਾਂ ਬਹੁਤ ਮਿਲਣਗੇ। ਅਹ ਸਾਡਾ ਇਵੈਂਟ ਹੈਗਾ May fifth, Aria Banquet Hall, ਤੇ ਆਪਾਂ ਇੱਕ ਵਜੇ ਤੋਂ ਲੈ ਕੇ ਪੰਜ ਵਜੇ ਤਾਈਂ ਆ। ਅਸੀਂ ਛੋਲੇ ਭਟੂਰਿਆਂ ਦੀ ਤਿਆਰੀ ਕੀਤੀ ਆ, ਸੋ ਤੁਹਾਨੂੰ ਲੰਚ ਦੇ ਵਿੱਚ ਛੋਲੇ ਭਟੂਰੇ ਮਿਲੂਗੇ। There will be a cash bar because ਅਸੀਂ ਥੋੜਾ ਜਿਹਾ ਡਿਫਰੈਂਟ ਕਰੂੰਗੇ। ਜਿਹੜੀਆਂ you know moms, ਕੁੜੀਆਂ, you know they want some wine, there will be a cash bar ਤੇ <laughs> so it's going to be a little mix, you know, because young ਨਿਆਣੇ ਵੀ ਬਹੁਤ ਹੋਊਗੇ and of course ਸਾਡੇ ਮਾਮਾ, grandparents, ਅਸੀਂ ਚਾਹੁੰਦੇ ਸਾਰੇ ਪਹੁੰਚਣ।
ਸੋ ਤੁਸੀਂ ਇੱਕ ਤਾਂ ਸਾਰਿਆਂ ਨੂੰ ਛੋਲੇ ਭਟੂਰੇ ਖਵਾਉਣੇ ਆ ਤੇ ਦੂਜਾ ਟੱਲੀ ਕਰਨਾ ਉਹਨਾਂ ਨੂੰ, ਤੇ ਇਹ ਦੱਸੋ।
ਨਹੀਂ, ਟੱਲੀ ਨਹੀਂ, ਟੱਲੀ ਨਹੀਂ, ਪਰ ਥੋੜਾ ਜਿਹਾ ਹਨਾ ਕਈ ਵਾਰੀ ਹੌਸਲਾ ਵਧਾਉਣ ਨੂੰ ਉਹਨਾਂ ਨੂੰ ਥੋੜਾ ਜਿਹਾ ਪੀਣ ਨੂੰ ਚਾਹੀਦਾ ਆ, ਪਰ ਇਦਾਂ ਨਹੀਂ ਕਿ ਸਾਰਿਆਂ ਨੇ ਟੱਲੀ ਹੋ ਜਾਣਾ, ਇਦਾਂ ਦਾ ਇਵੈਂਟ ਨਹੀਂ ਹੈਗਾ, ਉਹ ਗਲਤ ਨਾ ਸੋਚੋ।
ਇਸੇ ਲਈ ਇਸੇ ਲਈ ਮੇਰਾ ਅਗਲਾ ਸਵਾਲ ਇਹ ਹੈ ਵੀ ਜਦੋਂ ਸਾਰਿਆਂ ਨੇ ਘਰ ਜਾਣਾ, ਸਪੈਸ਼ਲੀ ਹੁੰਦਾ ਕਿ ਰਾਈਡ you know ਸਾਰੇ ਗੱਡੀਆਂ ਡਰਾਈਵ ਕਰਕੇ ਆਉਂਦੇ ਆ, ਤਾਂ ਸੇਫਟੀ ਵਾਸਤੇ ਕੀ ਇੰਤਜ਼ਾਮ ਹੋਣਗੇ?
Of course, ਜੇ ਕਿਸੇ ਨੂੰ ਵੀ ਰਾਈਡ ਚਾਹੀਦੀ ਆ, ਸਾਨੂੰ ਸੰਪਰਕ ਕਰੋ। We will make sure everyone gets home safe. ਇਹ don't worry about that. <laughs>
ਇਸ਼ਤ ਅ, ਪ੍ਰੀਤ ਚੀਮਾ, ਰਾਈਟ? ਤੇ ਸਰੀ ਦੇ ਵਿੱਚ ਇਹ ਨਾਮ ਦੇ ਨਾਲ ਮਸ਼ਹੂਰ ਨੇ ਇਸ਼ਤ ਚੀਮਾ। ਇਸ਼ਤ, ਬੜੀ ਇਸ਼ਤ ਇਸ਼ਤ ਹੁੰਦੀ ਪਈ ਹੈ। ਇਹ ਇਹ ਦੱਸੋ ਵੀ ਤੁਹਾਡੀ ਕਿੰਨੀ ਕੁ ਤਿਆਰੀ ਹੈ, ਐਕਸਾਈਟਿਡ ਹੋ ਕਾਫੀ ਇਸ Mothers Day ਦੇ ਇਵੈਂਟ ਲਈ?
ਅ, ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਸਾਡੇ ਇਵੈਂਟ ਲਈ ਫੁੱਲ ਤਿਆਰੀ ਆ ਤੇ ਆਪਾਂ ਦੋ ਤਿੰਨ ਫੋਕ ਗਾਣੇ ਵੀ ਤਿਆਰ ਕੀਤੇ ਹੋਏ ਆ ਤੇ ਇੱਕ ਮੈਂ ਮਾਵਾਂ ਲਈ ਵੀ ਇੱਕ ਗਾਣਾ ਲਿਖਿਆ ਹੋਇਆ, ਜਿਹੜਾ ਮੈਂ ਥੋੜ੍ਹੀ ਆਪਣੀ ਮੰਮੀ ਤੋਂ ਵੀ ਹੈਲਪ ਲਈ ਸੀ ਲਿਖਣ ਦੇ ਵਿੱਚ, ਤੇ ਮੈਨੂੰ ਲੱਗਦਾ ਹੈ ਕਿ ਉਹ ਸਾਰਿਆਂ ਨੂੰ ਚੰਗਾ ਵੀ ਲੱਗੂਗਾ।
ਤੇ ਫਿਰ ਐਦਾਂ ਕਰੋ, ਤੁਸੀਂ ਹੈਲਪ ਲਈ ਆਪਣੀ ਮੰਮੀ ਦੀ ਉਹ ਗਾਣਾ ਇੱਕ ਵਾਰੀ ਸੁਣਾ ਵੀ ਦਿਓ ਸਾਨੂੰ।
ਹਾਂਜੀ, ਜ਼ਰੂਰ ਜੀ। ਲੋਕ ਕਹਿੰਦੇ ਰੱਬ ਦਾ ਦੂਜਾ ਨਾਮ ਮਾਂ, ਮੈਂ ਕਵਾਂ ਇਹ ਤਾਂ ਪਹਿਲਾ।
ਤੈਨੂੰ ਕਦੇ ਕੋਈ ਸਾਹ ਔਖਾ ਨਾ ਆਵੇ, ਤੇਰੇ ਸਾਰੇ ਗਮ ਮੈਂ ਸਹਿ ਲਾਂ। ਕੁਝ ਕਰਨ ਨੂੰ ਹੁਣ ਨੀ ਉਹ ਜੀ ਕਰਦਾ, ਉਹ ਕੋਈ ਗੱਲ ਕਰ ਲੈ ਆਹੀ ਸੋਚ ਲਵਾਂ। ਮੇਰੇ ਅੰਦਰ ਕੋਲੇ ਬਲਦੇ ਸੀ, ਹੁਣ ਠੰਡੇ ਬਸ ਉਹ ਖਰੋਚ ਲਵਾਂ। ਬਾਪੂ ਤੋਂ ਵੱਧ ਕੋਈ ਯਾਰ ਨਹੀਂ, ਕਿਸੇ ਉੱਤੇ ਬਾਹਲਾ ਇਤਬਾਰ ਨਹੀਂ। ਬੇਬੇ ਜਿਹਾ ਪਿਆਰ ਨਹੀਂ ਲੱਭਣਾ, ਜੱਗ ਘੁੰਮ ਲੋ ਸਾਰਾ ਕਿਧਰੇ। ਬਣ ਕੇ ਰਹੂੰ ਪੈਰ ਦੀ ਮਿੱਟੀ, ਪੁੱਤ ਮਾਏ ਸਾਰੀ ਉਮਰੇ। ਜੱਗ ਮੈਨੂੰ ਵੱਢ ਪਿਆ ਖਾਂਦਾ, ਲੈ ਲਾ ਮੈਨੂੰ ਆਪਣੀ ਬੁੱਕਲੇ। ਹੋ ਬਣ ਕੇ ਰਹੂੰ ਪੈਰ ਦੀ ਮਿੱਟੀ, ਪੁੱਤ ਮਾਏ ਸਾਰੀ ਉਮਰੇ। ਓ
ਹੁਣ ਪਤਾ ਲੱਗਿਆ ਵੀ ਇਸ਼ਤ ਇਸ਼ਤ ਕਿਉਂ ਹੁੰਦੀ ਹੈ। ਤੇ ਜਿਹੜਾ ਤੁਹਾਡਾ ਗੀਤ ਹੈ, ਇਹਦੇ ਵਿੱਚ ਦਰਦ ਵੀ ਬਹੁਤ ਹੈ। ਬਹੁਤ ਸਾਰੀਆਂ ਮਾਵਾਂ ਤਾਂ ਉੱਥੇ ਅਵੇਲੇਬਲ ਹੋਣਗੀਆਂ ਜਿਨ੍ਹਾਂ ਦੀਆਂ ਜਿਹੜੇ ਪਹੁੰਚਣਗੇ, ਉਹਨਾਂ ਦੇ ਨਾਲ ਬੱਚੇ ਵੀ ਹੋਣਗੇ, ਤੇ ਬਹੁਤ ਸਾਰੇ ਬੱਚੇ ਵੀ ਅਜਿਹੇ ਹੋਣਗੇ ਜਿਨ੍ਹਾਂ ਦੀਆਂ ਮਦਰਸ ਜਿਹੜੀਆਂ ਨੇ ਉਹ ਇੰਡੀਆ ਦੇ ਵਿੱਚ ਨੇ। ਤੇ ਤੁਸੀਂ ਸਾਰਿਆਂ ਨੂੰ ਮੈਨੂੰ ਲੱਗਦਾ ਭਾਵੁਕ ਕਰ ਦੇਗਾ ਤੁਹਾਡਾ ਗਾਣਾ। ਤੁਸੀਂ ਰਵਾਉਣ ਦੀ ਤਿਆਰੀ ਕੀਤੀ ਸਾਰਿਆਂ ਨੂੰ?
ਨਹੀਂ, ਰਵਾਉਣ ਦੀ ਨਹੀਂ, ਇਹ ਬੇਸਿਕਲੀ ਇੱਕ ਮੇਰੀ ਫੀਲਿੰਗ ਸੀ ਜਦੋਂ ਮੈਂ ਇੱਕ ਵਾਰੀ ਜਦੋਂ ਮੈਂ ਲਿਖਿਆ ਗਾਣਾ, ਤੇ ਇਹ ਨਹੀਂ ਸੀ ਕਿ ਮੈਂ ਮਤਲਬ ਕਿ ਜ਼ਿਆਦਾ ਉਦਾਸ ਸੀ, ਬਟ ਮੇਰੇ ਹਿਸਾਬ ਨਾਲ ਕਿ ਇਹ ਸਾਰੇ ਇੱਕ ਸਟੂਡੈਂਟ ਦੀ ਲਾਈਫ ਦੀ ਕਹਾਣੀ ਆ।
ਤੁਹਾਡੇ ਮਦਰ ਕਿੱਥੇ ਨੇ? ਇੱਥੇ ਹੀ ਨੇ ਲੋਕਲ?
ਨਹੀਂ, ਉਹ ਹੈ ਪੰਜਾਬ 'ਚ ਰਹਿੰਦੇ ਨੇ। ਹਾਂਜੀ।
ਠੀਕ ਹੈ, ਕੁਝ ਕਹਿਣਾ ਚਾਹੋਗੇ ਸਾਰਿਆਂ ਨੂੰ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇ ਤੁਸੀਂ ਆਪਣੀ ਮੰਮੀ ਡੈਡੀ ਦੇ ਕੋਲ ਰਹਿੰਦੇ ਹੋ ਤੇ ਉਹਨਾਂ ਦੀ ਵੈਲਿਊ ਕਰਿਆ ਕਰੋ ਤੇ ਉਹਨਾਂ ਨੂੰ ਫੋਰ ਗ੍ਰਾਂਟਡ ਨਾ ਲਿਆ ਕਰੋ ਤੇ ਆਪਣਾ ਪਿਆਰ ਵੰਡੋ, ਬਸ ਹੋਰ ਤਾਂ ਕੀ।
ਜੀ, thank you so much Gurpreet. ਅ, ਬਹੁਤ ਸੋਹਣਾ ਤੁਹਾਡੇ ਇਵੈਂਟ ਦੀ ਤੁਸੀਂ ਤਿਆਰੀ ਕੀਤੀ ਹੋਈ ਹੈ। ਤਾਂ ਹੁਣ ਇਹ ਦੱਸੋ ਕਿ ਟਾਈਮਿੰਗ ਕੀ ਹੈ ਤੇ ਦੂਜਾ ਹੈ ਕਿ ਟਿਕਟ ਜਿਹੜੀ ਉਹ ਕਿੰਨੀ ਹੋਏਗੀ, ਕਿਉਂਕਿ ਇਵੈਂਟ ਬਹੁਤ ਸਾਰੇ ਨੇ ਤੇ ਜਦੋਂ ਸਾਰਿਆਂ ਨੇ ਪਹੁੰਚਣਾ ਤੁਹਾਡੇ ਇਵੈਂਟ ਦੇ ਵਿੱਚ ਤਾਂ ਉਹ ਕਿੰਨੀ ਟਿਕਟ ਬਾਈ ਕਰ ਸਕਦੇ?
ਯੈਸ, ਸੋ ਪੈਂਹਠ ਡਾਲਰ ਦੀ ਟਿਕਟ ਆ, ਇਵੈਂਟਬ੍ਰਾਈਟ ਆਨਲਾਈਨ ਮਿਲੂਗੀ ਟਿਕਟ। ਜੇ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰਦੇ ਹੋ ਖੋਜ ਸੰਗੀਤ ਤੇ, ਫਿਰ ਤੁਸੀਂ ਉੱਥੋਂ ਲਿੰਕ ਮਿਲ ਸਕਦਾ ਆ ਕਿੱਦਾਂ ਟਿਕਟ ਪਰਚੇਸ ਕਰਨੀ ਆ।
ਜੀ, ਤੇ ਕਿਸ ਕੀ ਇਸ ਇਵੈਂਟ ਦੇ ਵਿੱਚ ਰਮਨ ਸਾਰੇ ਪਹੁੰਚ ਸਕਦੇ ਨੇ, ਕਿਉਂਕਿ ਇਕੱਲੀਆਂ ਇਹ ਤਾਂ ਨਹੀਂ ਕਿ ਸਿਰਫ ਬੀਬੀਆਂ ਵਾਸਤੇ ਇਵੈਂਟ ਹੈ?
ਨਹੀਂ, ਆਪਾਂ ਛੋਟੇ ਜਵਾਕਾਂ ਲਈ ਵੀ ਆ, ਤੁਸੀਂ ਨੱਬੇ ਸਾਲ ਦੇ ਵੀ ਹੋ ਸਕਦੇ, ਫੇਰ ਵੀ ਆ ਨਾ, ਆਪਣੀਆਂ ਤਾਂ ਦਾਦੀਆਂ ਆਉਣਗੀਆਂ ਜ਼ਰੂਰ। ਇਦਾਂ ਕਿ ਅ, ਇੱਕ ਹੋਰ ਮੈਂਸ਼ਨ ਕਰਨੀ ਆ, ਆਪਾਂ ਕੋਲ ਸਪੈਸ਼ਲ ਸੇਲ ਹੈਗੀ ਆ, ਸੋ ਵੀਆਈਪੀ ਜੇ ਟੇਬਲ ਲੈਣੇ ਆ ਤਾਂ ਤੁਹਾਨੂੰ ਫਿਰ ਗਾਰੰਟੀ ਰਿਜ਼ਰਵਡ ਸੀਟਿੰਗ ਮਿਲਦੀ ਆ। ਸੋ ਉਹ ਹੈਗੇ ਛੇ ਸੌ ਦੇ, ਸੋ ਸੱਠ ਡਾਲਰਸ ਪਰ ਪਰਸਨ, ਐਂਡ ਉੱਥੇ ਦਸ ਟਿਕਟਾਂ ਉਹਦੇ ਨਾਲ ਮਿਲਦੀਆਂ ਆ। ਸੋ um, ਉਹ ਫਿਰ ਆਪਣੀ April ਤੀਹ ਤੱਕ ਸੇਲ ਆ, ਉਹ ਤੋਂ ਬਾਅਦ ਨਹੀਂ ਫਿਰ ਮਿਲਣਾ, ਪਰ ਉੱਤੇ ਐਕਸਟਰਾ ਤੁਹਾਨੂੰ ਕਾਫੀ ਕੁਝ ਮਿਲੂਗਾ। ਸੋ ਤਾਂ ਮੈਂ ਕਹਿੰਨੀ ਆ ਕਿ ਉਹ You know ਉਹਦਾ ਐਡਵਾਂਟੇਜ ਹੈ।
ਜੀ ਬਿਲਕੁਲ। ਸੋ ਹੁਣ ਤੁਹਾਡੀ ਅ, ਇੱਕ ਬੋਲੀ ਜਿਹੜੀ ਹੈ ਉਹ ਪਾਓ ਤੇ ਫਿਰ ਆਪਾਂ ਵਾਈਂਡ ਅਪ ਕਰੀਏ।
ਜ਼ਰੂਰ ਜੀ, ਆ, ਅਸੀਂ ਬੋਲੀ ਪਾ ਦਿੰਦੇ ਆ। ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ। ਸੋ ਅਸੀਂ ਸਾਡੇ ਸਪਾਂਸਰਸ ਦਾ ਬਹੁਤ thank you ਕਰਨਾ ਚਾਹੁੰਦੇ ਆ। ਸੋ ਕੈਮ ਟੂਰ ਜਿਹੜਾ ਕੈਲਰ ਵਿਲੀਅਮਸ ਓਸ਼ਨ ਰੀਅਲਟੀ ਤੋਂ, ਮੈਮਰੀਜ਼ ਬਾਈ ਜੇ ਟੀ, ਕਿਸਮਤ ਆਰਟਿਸਟਰੀ ਜਿਹਨੇ ਸਾਡਾ ਤਿਆਰੀ ਅੱਜ ਕੀਤੀ, ਰੀਟਾ ਨੇ ਅ, ਰਮਨ ਦੀ ਤਿਆਰੀ ਕੀਤੀ ਤੇ ਉਸ ਦਿਨ ਵੀ ਕਰੂਗੇ, ਤਾਂ ਲੱਖੇ ਵਾਲੇ ਜੁਐਲਰਸ ਆਪਾਂ ਨੂੰ ਸੋਨੇ ਦੀ ਚੇਨ ਦਿੱਤੀ ਆ ਐਜ਼ ਅ ਪ੍ਰਾਈਜ਼ ਗਿਵ ਅਵੇ।
ਇੱਕ ਅ, ਦੋ ਹੋਰ, ਇੱਕ ਨਿਊ ਏਜ ਅਕੈਡਮੀ ਜਿਨ੍ਹਾਂ ਨੇ ਅਮ, ਆਪਾਂ ਨੂੰ ਸਪਾਂਸਰ ਕੀਤਾ ਆ, ਉਹ ਟਿਊਟਰਿੰਗ ਸੈਂਟਰ ਹੈਗੇ ਆ ਨਵੇਂ ਐਂਡ ਉਹ ਲੀਡਰਸ਼ਿਪ ਨਾਲ ਪਬਲਿਕ ਸਪੀਕਿੰਗ ਲਈ ਕਨਸੈਂਟਰੇਟ ਕਰਦੇ ਆ, ਸੇ ਕੱਲਾ ਟਿਊਟਰਿੰਗ ਸੈਂਟਰ ਨਹੀਂ ਹੈਗਾ। ਐਂਡ ਇੱਕ ਹੋਰ ਕਿ ਸਮਹਾ South Asian Mental Health Alliance, ਉਹਨਾਂ ਨੇ ਵੀ ਆਪਾਂ ਨੂੰ ਸਪਾਂਸਰ ਕੀਤਾ ਆ। ਆਪਣੀ ਰੈਫਲ ਡਰਾ ਵੀ ਹੋਣੀ ਆ, ਚੈਰਿਟੀ ਨੂੰ ਅਮ, ਜਾਣੀ ਆ। ਸੋ ਉਹਨਾਂ ਨੇ ਜਿਹੜਾ ਕਿਹਾ ਆ ਕਿ ਉਹ ਆਪਾਂ ਨੂੰ ਸਪੋਰਟ ਕਰੂਗੇ ਨਾ, ਤੁਹਾਨੂੰ ਸਟ੍ਰੈਟਜੀਜ਼ ਵੀ ਦਊਗੇ ਕਿੱਦਾਂ ਆਪਣੀ ਦਿਮਾਗ ਦੀ ਹਾਲਤ ਕਿੱਦਾਂ ਠੀਕ ਰੱਖੀਏ, ਕਿਉਂਕਿ ਉਹ ਕਾਫੀ ਆਪਾਂ ਨੂੰ ਪਤਾ ਹੈ ਆਪਣੀ ਪ੍ਰੋਬਲਮ ਹੈਗੀ ਆ ਕਮਿਊਨਿਟੀ ਦੇ ਵਿੱਚ।
ਜੀ, thank you so much. ਸੋ ਪੰਜ ਮਈ ਨੂੰ ਇਹ ਇਵੈਂਟ ਹੋਣ ਜਾ ਰਿਹਾ, ਸੋ ਇਸ ਇਵੈਂਟ ਦਾ ਹਿੱਸਾ ਬਣਨਾ ਤੁਸੀਂ ਨਾ ਭੁੱਲਿਓ ਭੁੱਲਿਓ ਤੇ ਜਿਨ੍ਹਾਂ ਨੇ ਅਜੇ ਤੱਕ ਟਿਕਟਾਂ ਨਹੀਂ ਲਿੱਤੀਆਂ, ਉਹ ਆਪਣੀਆਂ ਟਿਕਟਾਂ ਵੀ ਬਾਏ ਕਰ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।